ਮਿੱਤਰੋ, ਤਲਵੰਡੀ ਭਾਈ ਚੱਲੀਆਂ ਨੇ ਦੋਨੇ ਟਰਾਲੀਆਂ ਵੀਰਾਂ ਦੀਆਂ, ਰਾਈ ਵਾਲਿਆਂ ਦੀਆਂ। ਇੱਕ ਤਾਂ ਸੋਲਾਂ ਸੱਤ ਆ ਗਈ ਤੇ ਜਿਹੜੀ ਪਿਛਲੀ ਆ ਤਲਵੰਡੀ ਭਾਈ ਜਾਣੀ ਇਹ ਜੰਮੂ ਕਸ਼ਮੀਰ ਦੇ ਵਿੱਚ ਆ। ਦਸ ਛੇ, ਦਸ ਛੇ ਵਾ, ਇਹ ਦਸ ਛੇ ਦੀ ਹੈਗੀ, ਦਸ ਫੁੱਟ ਲੰਬਾਈ ਆ ਤੇ ਛੇ ਫੁੱਟ ਚੌੜੀ ਟਰਾਲੀ ਆ। ਇਹ ਚੱਲੀ ਆ ਜੰਮੂ ਕਸ਼ਮੀਰ। ਬਾਈ ਉਹਨਾਂ ਦੇ ਯਾਰ ਦੋਸਤ ਨੇ ਉਹਨਾਂ ਨੇ, ਤੇ ਉਹ ਬਾਈਆਂ ਨੇ ਆਪ ਬਣਵਾਈ ਇੱਧਰਲੀ ਆਹ ਟਰਾਲੀ, ਸੋਲਾਂ ਸੱਤ ਟਰਾਲਾ। ਤੇ ਬਾਕੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਹਨਾ। ਬਾਕੀ ਬਣਤਰ ਆ ਜਿਹੜੀ ਬਹੁਤ ਸੋਧਾ ਵੀਰਾਂ ਦੀ, ਤੇ ਪੂਰੀ ਘੈਂਟ ਟਰਾਲੀਆਂ ਜਿਹੜੀਆਂ ਤਿਆਰ ਕਰਦੇ ਹੋ, ਤੁਸੀਂ ਚੈੱਕ ਕਰ ਸਕਦੇ ਹੋ ਸਫਾਈ ਵਗੈਰਾ ਟਰਾਲੀਆਂ ਦੀ, ਹਨਾ। ਤੇ ਜਿਵੇਂ ਛੋਟੀ ਟਰਾਲੀ ਦੇ ਹੋਣ ਬਾਵਜੂਦ ਹੋਣ ਦੇ ਬਾਰੇ ਇਹਦੀ ਵੀ ਤੁਸੀਂ ਸਫਾਈ ਚੈੱਕ ਕਰੋ ਲੇੜਾਂ ਦੀ, ਤੇ ਪੂਰੀ ਘੈਂਟ ਪ੍ਰੋਪਰ ਉਵੇਂ ਜੋਕਰੀ ਸਫਾਈ ਜਿਵੇਂ ਵੱਡੇ ਟਰਾਲੀ ਦੀ ਉਵੇਂ ਛੋਟੇ ਦੀ ਆ। ਉਨੀ ਮੋਡੀਫਿਕੇਸ਼ਨ ਵੱਡੇ ਟਰਾਲੇ ਦੀ ਆ, ਉਨੀ ਮੋਡੀਫਿਕੇਸ਼ਨ ਛੋਟੇ ਟਰਾਲੇ ਦੀ ਆ। ਤੇ ਆ ਦੇਖੋ ਕਿਸਾਨ ਬਲਦ ਨਾਲ ਬਾਹਰ ਆਉਂਦਾ ਸਾਰੇ ਜਿਹੜੇ ਜੀਪਾਂ ਜੂਪਾਂ ਵਗੈਰਾ ਲਾ ਆ ਜੌਂਡੀਅਰ ਲਾਤਾ। ਤੇ ਬਾਕੀ ਉਵੇਂ ਆਹ ਬਾਜ ਉੱਤੇ ਲੱਗਿਆ, ਉਵੇਂ ਉਹ ਤੇ ਲੱਗਿਆ ਸਾਰਾ ਸਮਾਨ, ਜਿਵੇਂ ਉਹ ਤੇ ਉਹ ਤੇ ਛਪਿਆ ਉਵੇਂ ਆਹ ਟਰਾਲੀ ਦੇ ਉੱਤੇ ਲੱਗਿਆ ਹੋਇਆ ਸਮਾਨ। ਤੇ ਵੇਟ ਦਾ ਮਤਲਬ ਥੋੜਾ ਹੀ ਵੱਟਾ ਪਿਆ ਨਾ, ਕਿ ਵਾਹਵਾ ਆ ਗਿਆ ਵੇਟ ਦਾ,
ਵੇਟ ਤਾਂ ਥੋੜਾ ਹੀ ਆ।
ਥੋੜਾ ਹੀ ਵੱਟਾ ਹੈ ਨਾ, ਪਰ ਟਰਾਲੀ ਉਨੀ ਮਜ਼ਬੂਤੀ ਬਣ ਗਈ, ਲੋਹਾ ਵੀ ਉਨੀ ਉਨੀ ਲੱਗ ਗਿਆ ਸੇਲ ਦਾ, ਇਹ ਤੇ ਵੀ ਸੇਲ ਦਾ ਲੱਗਿਆ ਹੈਗਾ ਤੇ ਇਹਦੇ ਤੇ ਵੀ ਮਿੱਤਰੋ ਸੇਲ ਦਾ ਜਿਹੜਾ ਲੋਹਾ ਲੱਗਿਆ ਹੈਗਾ।
ਸੇਲ ਦਾ ਨਾ। ਇੱਕੋ ਜਿਹਾ।
ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ, ਜਿਹੜੇ ਵੀਰਾਂ ਕੋਲੇ ਟਰਾਲੀਆਂ ਨੇ ਬਈ ਉਹ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਵੇਂ ਨੇ ਰਾਈਆਂ ਵਾਲਿਆਂ ਦੀਆਂ।
ਨਹੀਂ ਮੈਂ।